ਸਾਰਿਆਂ ਨੂੰ ਜੀ ਆਇਆਂ ਨੂੰ, welcome. ਸਾਰੇ ਪ੍ਰੈਸ ਰਿਪੋਰਟਰਸ ਨੂੰ, ਮੀਡੀਆ ਨੂੰ ਮੈਂ welcome ਕਰਦਾ ਹਾਂ ਪਟਿਆਲਾ ਪੋਸਟਲ ਡਿਵੀਜ਼ਨ ਦੇ ਵਿੱਚ। ਮੇਰਾ ਨਾਮ ਨਿਤਿਸ਼ ਕਸ਼ਯਪ ਹੈ। ਮੈਂ ਸੁਪਰਡੈਂਟ ਪੋਸਟ ਆਫਿਸ ਪਟਿਆਲਾ ਦਾ ਚਾਰਜ ਸਤਾਰਾਂ ਮਈ ਦੋ ਹਜ਼ਾਰ ਚੌਵੀ ਨੂੰ ਅ, ਲਿੱਤਾ ਹੈ ਤੇ ਅੱਜ ਤੁਹਾਨੂੰ ਸਾਰਿਆਂ ਨੂੰ ਸੱਦਾ ਦਿੱਤਾ ਗਿਆ ਕਿ ਮੈਂ ਡਿਪਾਰਟਮੈਂਟ ਦੀ ਕੁਝ ਅੱਛੀ ਸਕੀਮਸ, ਜਿਹੜੀ ਵੀ ਪਬਲਿਕ ਲਈ ਬਹੁਤ ਫਾਇਦੇਮੰਦ ਹੈ, ਬਹੁਤ ਲਾਹੇਮੰਦ ਹੈ, ਉਹ ਸਕੀਮਸ ਮੈਂ ਤੁਹਾਡੇ ਥਰੂ ਪਬਲਿਕ ਤੱਕ ਪਹੁੰਚਾਉਣਾ ਚਾਹੁੰਦਾ। ਅਸੀਂ ਪਬਲਿਕ ਨੂੰ ਬਹੁਤ ਜ਼ਿਆਦਾ ਦਿੱਕਤ ਹੁੰਦੀ ਸੀਗੀ ਕਿ ਅ, ਉਹਨਾਂ ਨੇ ਆਪਣਾ ਰੱਖੜੀ ਭੈਣਾਂ ਨੇ ਭੇਜਣੀ ਹੁੰਦੀ ਹੈ ਫੋਰਨ ਕੰਟਰੀ, ਲੋਕਲ ਜਾਂ ਪਾਰਸਲ ਭੇਜਣੇ ਹੁੰਦੇ ਪਬਲਿਕ ਨੇ, ਪਰ ਪੈਕਿੰਗ ਦੀ ਫੈਸਿਲਿਟੀ ਪੋਸਟ ਆਫਿਸ ਦੇ ਵਿੱਚ ਅ, ਬੜੀ ਉਹਨਾਂ ਨੂੰ ਪੈਕ ਕਰਨ 'ਚ ਮੁਸ਼ਕਿਲ ਆਉਂਦੀ ਸੀ। ਉਸ ਨੂੰ ਦੇਖਦੇ ਹੋਏ ਡਿਪਾਰਟਮੈਂਟ ਪੋਸਟ ਨੇ ਪੈਕਿੰਗ ਫੈਸਿਲਿਟੀ ਪ੍ਰੋਵਾਈਡ ਕਰਾਣੀ ਸ਼ੁਰੂ ਕਰ ਦਿੱਤੀ ਹੈ ਪਟਿਆਲਾ ਹੈੱਡ ਆਫਿਸ ਦੇ ਵਿੱਚ ਔਰ ਉਹਦੇ ਨਾਲ ਪਬਲਿਕ ਇੱਥੇ ਆਪਣਾ ਲੂਜ਼ ਮਟੀਰੀਅਲ ਲੈ ਕੇ ਆ ਸਕਦੀ ਹੈ। ਸਾਡੇ ਇੱਥੇ ਬਾਕਸਸ ਅਵੇਲੇਬਲ ਹੈ, ਜਿਹੜੇ ਕਿ ਇੰਡੀਆ ਪੋਸਟ ਨੇ ਖੁਦ ਬਣਵਾਏ ਹੈ। ਟੇਪ ਅਵੇਲੇਬਲ ਹੈ ਔਰ ਉਹਨੂੰ ਤੇ ਉਹਨੂੰ ਸਿਕਿਉਰ ਕਰਨ ਲਈ ਸਾਡੇ ਕੋਲ ਟੇਪਸ ਹੈ ਔਰ ਸਟ੍ਰਿਪਸ ਹੈਗੇ ਆ, ਜਿਹਦੇ ਨਾਲ ਸਿਕਿਉਰਲੀ ਐਂਡ ਸੇਫਲੀ ਇਹ ਪਾਰਸਲ ਹਰ ਘਰ ਦੇ ਅ, ਭੈਣਾਂ ਸਾਡੀਆਂ ਭੇਜਣ, ਸਾਡੇ ਭਰਾ ਭੇਜਣ ਔਰ ਉਹ ਸਾਰੇ ਵਿਦਇਨ ਇੰਡੀਆ ਔਰ ਆਊਟਸਾਈਡ ਇੰਡੀਆ, ਯਾਨੀ ਇੰਟਰਨੈਸ਼ਨਲ ਪਾਰਸਲ ਵੀ ਬਹੁਤ ਸਪੀਡ ਨਾਲ ਅਸੀਂ ਹੁਣ ਇੰਡੀਆ ਪੋਸਟ ਸਰਵਿਸ ਦੇ ਰਿਹਾ ਹੈ। ਸਪੈਸ਼ਲ ਮੇਲ ਮੋਟਰ ਅਰੇਂਜਮੈਂਟਸ ਕੀਤੇ ਗਏ ਨੇ, ਸਪੈਸ਼ਲ ਕਾਊਂਟਰਸ ਅਰੇਂਜਮੈਂਟ ਕੀਤੇ ਗਏ ਹੈ, ਬੁਕਿੰਗ ਦਾ ਟਾਈਮ ਵਧਾਇਆ ਗਿਆ ਹੈ ਤਾਂ ਕਿ ਪਬਲਿਕ ਨੂੰ ਸਹੂਲਤ ਹੋਵੇ। ਇਸ ਲਈ ਤੁਸੀਂ ਦੇਖ ਸਕਦੇ ਹੋ ਕਿ ਹੁੰਮ ਹੁਮਾ ਕੇ ਲੋਕੀ ਰੱਖੜੀ ਆਪਣੀ ਹਮੇਸ਼ਾ ਦੀ ਤਰ੍ਹਾਂ ਡਾਕਖਾਨੇ 'ਚ ਭੇਜਦੇ ਆ। ਅੱਗੇ ਵੀ ਅਸੀਂ ਹੋਰ ਸਹੂਲਤਾਂ ਦੇਣਾ ਚਾਹੁੰਦੇ ਹਾਂ ਤਾਂ ਕਿ ਇਹ ਰ- ਲੋਕੀ ਬਿਨਾਂ ਕਿਸੇ ਪਰੇਸ਼ਾਨੀ ਦੇ ਜਲਦੀ ਤੋਂ ਜਲਦੀ ਆਪਣੀ ਰੱਖੜੀ ਵਿਦਇਨ ਇੰਡੀਆ ਐਂਡ ਇੰਟਰਨੈਸ਼ਨਲ ਪਹੁੰਚਾ ਸਕਣ। ਇੱਕ ਤੇ ਮੇਰੇ ਵੱਲੋਂ ਇੱਕ ਇਹ ਮੈਸੇਜ ਹੈ। ਦੂਸਰਾ ਮੈਸੇਜ ਇਹ ਹੈਗਾ ਕਿ ਅਸੀਂ ਆਧਾਰ ਦੇ ਕੈਂਪਸ, ਸਾਡੇ ਕੋਲ ਆਧਾਰ ਦੇ ਮੋਸਟਲੀ ਸਭ ਸਾਰੇ ਡਾਕ ਕਾਫੀ ਮੇਨ ਕਾਫੀ ਡਾਕਖਾਨੇ ਵਿੱਚ ਆਧਾਰ ਦੀ ਮਸ਼ੀਨਸ ਲੱਗੀਆਂ ਹੋਈਆਂ ਆਧਾਰ ਅਪਡੇਸ਼ਨ ਦੀਆਂ। ਉਹ ਆਧਾਰ ਅਪਡੇਸ਼ਨ ਦੀ ਮਸ਼ੀਨਾਂ ਅਸੀਂ ਪਬਲਿਕ ਦੀ ਸਹੂਲਤ ਲਈ ਲਗਾਈਆਂ ਹੋਈਆਂ ਔਰ ਵੱਖਰੀ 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 ਜਗ੍ਹਾ ਤੇ ਅਸੀਂ ਕੈਂਪ ਵੀ ਲਗਾਉਂਦੇ ਹਾਂ। ਅਗਰ ਕੋਈ ਇੰਡਸਟ ਕੋਈ ਇੰਸਟੀਟਿਊਸ਼ਨ, ਕੋਈ ਸੁਸਾਇਟੀ ਚਾਹੁੰਦੀ ਹੈ ਕਿ ਜਾਂ ਕੋਈ ਸਕੂਲ ਚਾਹੁੰਦਾ ਪ੍ਰਾਈਵੇਟ ਜਾਂ ਸਰਕਾਰੀ ਕਿ ਸਾਡੇ ਬੱਚਿਆਂ ਦਾ ਜਾਂ ਸਾਡੇ ਪਰਿਵਾਰ ਦੇ ਲੋਕਾਂ ਦਾ ਜਾਂ ਸਾਡੇ ਮੁਹੱਲੇ ਦੇ ਲੋਕਾਂ ਦਾ ਆਧਾਰ ਅਪਡੇਟ ਹੋਣ ਵਾਲਾ ਹੈ ਔਰ ਉੱਥੇ ਪੰਜਾਹ ਸੱਠ ਟ੍ਰਾਂਜੈਕਸ਼ਨ, ਚਾਲੀ ਤੋਂ ਸੱਠ ਟ੍ਰਾਂਜੈਕਸ਼ਨਾਂ ਇੱਕ ਦਿਨ 'ਚ ਮ- ਲੋਕੀ ਕਰਨ ਲਈ ਤਿਆਰ ਹੈ, ਤੇ ਅਸੀਂ ਆਪਣੀ ਮਸ਼ੀਨ ਉੱਥੇ ਸਾਨੂੰ ਅਸੀਂ ਕੰਟੈਕਟ ਨੰਬਰ ਦੇ ਦਾਂਗੇ। ਉਸ ਕੰਟੈਕਟ ਨੰਬਰ ਤੇ ਆਪਣੀਆਂ ਅਸੀਂ ਉਹ ਕਿਸੇ ਪਾਰਟਿਕੂਲਰ ਦਿਨ ਤੇ ਅਸੀਂ ਉੱਥੇ ਕੈਂਪ ਲਗਾ ਦਾਂਗੇ। ਇਹ ਸਹੂਲਤ ਵੀ ਅਸੀਂ ਦੇਣੀ ਸਟਾਰਟ ਕਰ ਦਿੱਤੀ ਹੈ। ਅਸੀਂ ਤੁਹਾਡੇ ਮੀਡੀਆ ਦੇ ਥਰੂ ਰਾਹੀਂ ਇਹ ਲੋਕਾਂ ਤੱਕ ਪਹੁੰਚਾਉਣਾ ਚਾਹੁੰਦੇ ਹਾਂ ਕਿ ਕਿਸੇ ਵੀ ਕੋਈ ਵੀ ਮੁਹੱਲੇ ਦੇ ਲੋਕ, ਕੋਈ ਵੀ ਇੰਸਟੀਟਿਊਸ਼ਨ, ਕੋਈ ਵੀ ਸਕੂਲ ਅਗਰ ਸਾਡੇ ਨਾਲ ਕੰਟੈਕਟ ਕਰੇ, ਜੇ ਉੱਥੇ ਪੰਜਾਹ ਸੱਠ ਲੋਕੀ ਅਪਡੇਟ ਕਰਾਉਣਾ ਚਾਹੁੰਦੇ ਆ, ਅਸੀਂ ਪੂਰਾ ਦਿਨ ਉੱਥੇ ਮਸ਼ੀਨ ਔਰ ਤੁਹਾਡਾ ਮੁਲਾਜ਼ਮ ਉੱਥੇ ਜਾਣਗੇ ਔਰ ਅਸੀਂ ਉੱਥੇ ਕੈਂਪ ਲਗਾਵਾਂਗੇ। ਇਸ ਤੋਂ ਇਲਾਵਾ ਅਸੀਂ ਆਂਗਣਵਾੜੀਆਂ ਦੇ ਆਂਗਣਵਾੜੀ ਡੀਪੀਡੀਓ ਦੇ ਥਰੂ, ਅਸੀਂ ਸਾਰੇ ਆਂਗਣਵਾੜੀ ਵਰਕਰਸ ਜਿਹੜੇ ਹੈਗੇ ਆ, ਉਹਨਾਂ ਦੇ ਥਰੂ ਜਿਹੜੀ ਸਮਾਲ ਸੇਵਿੰਗ ਸਕੀਮਸ ਹੈ, ਸੁਕੰਨਿਆ ਦੀ ਸਕੀਮਸ ਹੈ ਜਾਂ ਮਹਿਲਾ ਸਨਮਾਨ ਦੀ ਸਕੀਮਸ ਹੈ ਜਾਂ ਸੇਵਿੰਗ ਦੀ ਸਕੀਮ ਹੈ ਜਾਂ ਪੀਪੀਐਫ ਅਕਾਊਂਟ ਖੋਲ੍ਹਣ ਦੀ।
ਪੈਕਿੰਗ ਕੀਤੀ ਹੈ। ਪਹਿਲਾਂ ਵੀ ਤੁਸੀਂ ਪੋਸਟ ਆਫਿਸ ਸ਼ੁਰੂ ਕੀਤਾ ਸੀ।
ਐਸਾ ਨਹੀਂ ਹੈ। ਇਹ ਜਿਹੜਾ ਇੰਟਰਨੈਸ਼ਨਲ ਜਿਹੜੀ ਇਹ ਡਾਕ ਨਿਰਯਾਤ ਕੇਂਦਰ ਹੁਣ ਇਹ ਰੀਸੈਂਟਲੀ ਸਾਲ ਤੋਂ ਸ਼ੁਰੂ ਹੋਇਆ ਹੈ। ਇਹ ਸਪੈਸ਼ਲ ਐਮਐਸਐਮਈਜ਼ ਵਾਸਤੇ ਹੀ ਸ਼ੁਰੂ ਹੋਇਆ ਹੈ।
ਨਹੀਂ ਸਰ, ਸਾਲ ਪਹਿਲਾਂ ਵੀ ਸ਼ੁਰੂ ਹੋਇਆ ਸੀ, ਤੁਹਾਡੇ
ਹਾਂ
ਸਰ ਮੈਂ
ਅੰਦਰ ਹੀ ਪੈਕਿੰਗ ਕਰਨੀ ਸ਼ੁਰੂ ਕੀਤੀ ਸੀ, ਪਰ ਤੁਸੀਂ ਉਸ 'ਚ ਕਾਮਯਾਬ ਨਹੀਂ ਹੋ ਪਾਏ।
ਉਹ ਸਰ ਮੈਂ ਮੈਂ ਇਹਨਾਂ ਦਾ ਐਡ ਕਰਦਾ, ਬਿਲਕੁਲ ਸਹੀ ਕਹਿ ਰਹੇ ਨੇ। ਪਤਾ ਕੀ ਉਹਦੇ ਵਿੱਚ ਕੀ ਸੀ?
ਹਾਂਜੀ।
ਹੁਣ ਜਿਵੇਂ ਮੈਂ ਕਿਹਾ, ਉਹ ਕਹਿੰਦੇ ਸੀ ਸਾਨੂੰ ਸਮਾਂ ਜ਼ਿਆਦਾ ਲੱਗਦਾ, ਤਾਂ ਕਰਕੇ ਲੋਕ ਜਿਹੜਾ ਨਹੀਂ ਕਰਵਾਉਂਦੇ ਸੀ।
ਹਾਂ, ਉਹਨੂੰ ਦੇਖਦੇ ਹੋਏ ਕੀ ਕੀਤਾ ਗਿਆ, ਮੈਂ ਦੱਸਦਾ ਉਹ 'ਚ ਫਰਕ ਕੀ ਪਿਆ। ਪਹਿਲਾਂ ਜਦੋਂ ਤੁਸੀਂ ਇੰਟਰਨੈਸ਼ਨਲ ਆਰਟੀਕਲ ਕਰਵਾਉਂਦੇ ਸੀ, ਉਹਦੀ ਕਸਟਮ ਡਿਊਟੀ ਕਸਟਮ ਵੱਲ ਫਿਜ਼ੀਕਲੀ ਉੱਥੇ ਜਿਹੜਾ ਸਾਡਾ ਕਸਟਮ ਡਿਪਾਰਟਮੈਂਟ ਸੀ ਦਿੱਲੀ ਦੇ ਵਿੱਚ, ਉਹ ਫਿਜ਼ੀਕਲੀ ਆਰਟੀਕਲ ਨੂੰ ਲੈਂਦਾ ਸੀਗਾ, ਚੈੱਕ ਕਰਦਾ ਸੀਗਾ, ਦੋ ਤਿੰਨ ਦਿਨ ਲੱਗ- ਜਿੰਨੇ ਵੀ ਦਿਨ ਲੱਗਦੇ ਸੀ ਉਹਨਾਂ ਦੇ, ਫਿਰ ਉਹ ਰਿਲੀਜ਼ ਕਰਦਾ ਸੀ, ਫਿਰ ਉਹ ਫੋਰਨ ਕੰਟਰੀ ਨੂੰ ਜਾਂਦਾ ਸੀ। ਡਾਕ ਨਿਰਯਾਤ ਕੇਂਦਰ ਦੇ ਵਿੱਚ ਕੀ ਹੈ, ਤੁਸੀਂ ਕੀ ਭੇਜ ਰਹੇ ਹੋ, ਉਸ ਐਪ ਦੇ ਵਿੱਚ ਪਬਲਿਕ ਨੇ ਪਹਿਲਾਂ ਹੀ ਭਰ ਦੇਣਾ ਕਿ ਮੈਂ ਇਹ ਇਹ ਚੀਜ਼ਾਂ ਭੇਜ ਰਿਹਾ, ਉਹਦੀ ਆਹ ਵੈਲਿਊ ਹੈ। ਉਹ ਜਿਹੜਾ ਉਹ ਜਿਹੜੀ ਇਨਫੋਰਮੇਸ਼ਨ ਹੈ, ਉਹ ਐਪ ਦੇ ਥਰੂ ਕਸਟਮ ਡਿਪਾਰਟਮੈਂਟ ਕੋਲ ਉਹਦੇ ਆਰਟੀਕਲ ਪਹੁੰਚਣ ਤੋਂ ਪਹਿਲਾਂ ਹੀ ਪਹੁੰਚ ਜਾਂਦੀ ਹੈ, ਜਿਹੜੀ ਕਿ ਪਹਿਲਾਂ ਨਹੀਂ ਸੀ ਸਹੂਲਤ। ਇਹ ਡਾਕ ਨਿਰਯਾਤ ਕੇਂਦਰ ਐਪ 'ਚ ਕੀ ਹੈ, ਉਹ ਇਨਫੋਰਮੇਸ਼ਨ ਪਹਿਲਾਂ ਕਸਟਮ ਕੋਲ ਪਹੁੰਚ ਜਾਂਦੀ ਹੈ। ਉਹ ਦੇਖ ਲੈਂਦੇ, ਅੱਛਾ, ਇਹਦੇ ਵਿੱਚ ਕੋਈ ਐ- ਐਸੀ ਕੋਈ ਚੀਜ਼ ਨਹੀਂ ਹੈ, ਉਹ ਆਨਲਾਈਨ ਹੀ ਕਲੀਅਰ ਕਰ ਦਿੰਦੇ। ਸੌ ਆਰਟੀਕਲ ਜਾਂਦਾ, ਉਹਦੇ 'ਚ ਉਹ ਪੰਜ ਚਾਰ ਆਰਟੀਕਲ ਹੀ ਚੈੱਕ ਕਰਦੇ, ਬਾਕੀ ਉਹ ਐਜ਼ it is ਹੀ ਜਾਣ ਦਿੰਦੇ ਆ। ਉਹਦੇ ਨਾਲ ਕੀ ਸਪੀਡ ਫਾਸਟ ਹੋ ਗਈ ਹੈ। ਪਹਿਲਾਂ ਕੀ ਹੁੰਦਾ ਸੀ, ਸੌ ਦੇ ਸੌ ਆਰਟੀਕਲ ਸੌ ਆਰਟੀਕਲ ਉਹ ਖੁਦ ਪਹਿਲਾਂ ਚੈੱਕ ਕਰਦੇ ਸੀ, ਖੋਲ੍ਹਦੇ ਸੀ, ਦੇਖਦੇ ਸੀ ਉਹਦੇ 'ਚ ਕੀ ਹੈ, ਫਿਰ ਉਹ ਜਾਣ ਦਿੰਦੇ ਸੀ। ਪਰ ਹੁਣ ਜਿਹੜੀ ਹੈ ਡਾਕ ਨਿਰਯਾਤ ਕੇਂਦਰ ਦਾ ਐਪ ਆ ਗਿਆ, ਇਹਦੇ ਵਿੱਚ ਇਨਫੋਰਮੇਸ਼ਨ ਇਲੈਕਟ੍ਰੋਨਿਕਲੀ ਚਲੀ ਜਾਂਦੀ ਹੈ। ਉਹਦੇ ਨਾਲ ਕੀ ਹੈ, ਕਸਟਮ ਡਿਪਾਰਟਮੈਂਟ ਨੂੰ ਪਤਾ ਹੈ ਕਿ ਠੀਕ ਹੈ, ਰੂਟੀਨ ਦੀ ਚੀਜ਼ਾਂ ਜਾ ਰਹੀਆਂ ਔਰ ਇਹ ਜਿਹੜਾ ਹੈਗਾ ਇੰਪੋਰਟ ਐਕਸਪੋਰਟ ਵਾਲਾ ਬੰਦਾ ਹੈ, ਉਹਦਾ ਇੱਕ ਇੰਪੋਰਟ ਐਕਸਪੋਰਟ ਦਾ ਲਾਇਸੈਂਸ ਵੀ ਹੁੰਦਾ, ਜਿਹੜਾ ਡਾਕ ਨਿਰਯਾਤ ਕੇਂਦਰ ਨਾਲ ਜੁੜਦਾ ਹੈ, ਉਹਨੂੰ ਦੇਖ ਲੈਂਦੇ ਇਹ ਬੰਦਾ ਇੰਪੋਰਟ ਐਕਸਪੋਰਟ ਕਰ ਰਿਹਾ, ਐਮਐਸਐਮਈ ਹੈ, ਇਹ ਚੀਜ਼ਾਂ ਭੇਜ ਰਿਹਾ। ਉਹ ਫਿਰ ਉਹ ਮੋਸਟਲੀ ਉਹ ਜ਼ਿਆਦਾਤਰ ਉਹ ਆਰਟੀਕਲ ਨਿਕਲ ਜਾਂਦੇ ਆ ਇਲੈਕਟ੍ਰੋਨਿਕਲੀ।
ਇੱਕ ਚੀਜ਼ ਹੋਰ ਦੇਖਣ ਚ ਆਇਆ, ਇੱਕ ਤੁਹਾਡੀ ਸਪੀਡ ਪੋਸਟ ਹੈ ਜਿਹਦਾ ਰੇਟ ਬਹੁਤ ਜ਼ਿਆਦਾ, ਇੱਕ ਤੁਹਾਡੀ ਆਲਰੇਡੀ ਰਜਿਸਟਰਡ ਪੋਸਟ ਹੈ ਜਿਹਦਾ ਕਿ ਟਾਈਮ ਲਗਭਗ ਦੋ ਚਾਰ ਦਿਨ ਦਾ ਹੀ ਫਰਕ ਪੈਂਦਾ ਸੇਮ ਪੋਸਟ ਦਾ, ਪਰ ਸਪੀਡ ਪੋਸਟ ਦਾ ਤੇ ਰਜਿਸਟਰਡ ਪੋਸਟ ਦਾ ਰੇਟ ਦਾ ਬਹੁਤ ਫਰਕ ਹੈ।
ਹਾਂ ਹਾਂਜੀ ਹਾਂਜੀ। ਨਹੀਂ, ਰੇਟ ਦਾ ਫਰਕ ਹੈਗਾ। ਜਿਹੜਾ ਸਾਡੀ ਸਪੀਡ ਪੋਸਟ ਹੈ, ਉਹ ਬਾਈ ਏਅਰ ਜਾ ਰਹੀ ਹੈ, ਉਹਨੂੰ ਪ੍ਰੈਫਰੈਂਸ ਮਿਲਦੀ ਹੈ ਬਾਈ ਏਅਰ ਦੀ। ਜਿਹੜੇ ਜਿਹੜੇ ਏਅਰਪੋਰਟ ਤੋਂ ਏਅਰਪੋਰਟ ਤੱਕ ਸਾਡੀ ਫੈਸਿਲਿਟੀ ਹੁੰਦੀ ਹੈ, ਉਹ ਅ, ਦੇਖਦੇ ਹਾਂ ਅਸੀਂ, ਉਹਨੂੰ ਸਪੀਡ ਪੋਸਟ ਉਹਨੂੰ ਸਪੀਡ ਪੋਸਟ ਦਾ ਬੈਗ ਉਹਦੇ ਥਰੂ ਜਾਂਦਾ ਹੈ ਔਰ ਪ੍ਰੈਫਰੈਂਸ ਉਹਨੂੰ ਮਿਲਦੀ ਹੈ। ਅ, ਅ, ਜਿਹੜੀ ਹੈ ਮਤਲਬ, ਅ, ਜਦੋਂ ਉਹ ਪਹੁੰਚਦੀ ਹੈ ਬਾਈ ਏਅਰ, ਉਹ ਉਹ ਟਾਈਮ ਘੱਟ ਲੈਂਦੀ ਹੈ ਔਰ ਡਿਲੀਵਰੀ ਜਲਦੀ ਹੁੰਦੀ ਹੈ।
ਅੱਛਾ ਵੀ ਇੱਕ ਆਪਾਂ ਦੇਖ ਰਹੇ ਹਾਂ ਕਿ ਜਿਹੜਾ ਤੁਹਾਡਾ ਡਾਕਘਰ ਹੈ, ਇੱਕ ਸਰਕਾਰੀ ਅਦਾਰਾ ਹੈ, ਲੋਕਾਂ ਦੇ ਉੱਪਰ ਭੇਜ ਦਿੰਦੇ, ਪਰ ਫਿਰ ਵੀ ਜਿਹੜਾ ਕੋਰੀਅਰ ਹੈ ਉਹ ਤਰੱਕੀ ਜ਼ਿਆਦਾ ਕਰ ਰਿਹਾ ਦਿਨ ਦਿਨ ਡਾਕਘਰ ਦੇ ਨਾਲੋਂ, ਕਿਉਂਕਿ ਲੋਕ ਵਿਸ਼ਵਾਸ ਜ਼ਿਆਦਾ ਕਰ ਰਹੇ ਕੋਰੀਅਰ ਦੇ।
ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ, ਬਿਲਕੁਲ। ਹਾਂਜੀ। ਨਹੀਂ ਹੈ ਨਹੀਂ, ਐਸਾ ਨਹੀਂ ਹੈ ਸਰ, ਐਸਾ ਨਹੀਂ।
ਇੱਕ
ਸਾਡਾ ਇੰਟਰਨੈਸ਼ਨਲ ਦਾ ਟ੍ਰੈਫਿਕ ਔਰ ਵੋਲਿਊਮ ਬਹੁਤ ਵਧਿਆ। ਤੁਸੀਂ ਯਕੀਨ ਕਰਨਾ, ਅਸੀਂ ਸਾਡਾ ਪੰਜਾਬ ਸਰਕਲ ਨੇ ਬਹੁਤ ਜ਼ਿਆਦਾ ਇੰਟਰਨੈਸ਼ਨਲ ਲੋਕਾਂ ਦਾ ਸਾਡਾ ਐਮਐਸਐਮਈ ਬਹੁਤ ਜੁੜ ਗਏ ਹੈ। ਅ, ਡਾਕ ਨਿਰਯਾਤ ਕਰ ਨਿਰਯਾਤ ਕੇਂਦਰ ਕਰਕੇ ਛੋਟੇ ਛੋਟੇ ਵਪਾਰੀ ਸਾਡੇ ਨਾਲ ਬਹੁਤ ਜੁੜ ਗਏ ਆ ਔਰ ਬਹੁਤ ਖੁਸ਼ ਹੈਗੇ, ਹਨਾ। ਇਹ ਹੁਣ ਅਸੀਂ ਅਸੀਂ ਅੰਦਰ ਬੈ- ਇੱਧਰ ਬੈਠੇ ਹਾਂ, ਸਾਨੂੰ ਤਾਂ ਦੱਸ ਸਕਦੇ ਹਾਂ।
ਇੱਕ ਪੋਸਟ ਕਾਰਡ।
ਉਹ ਇੱਕ ਜਨਰਲ ਹੈਗੀ ਹੈ। ਈਵਨ ਕਿ ਪ੍ਰਾਈਵੇਟ ਕੋਰੀਅਰ ਵਾਲੇ ਵੀ ਘਬਰਾ ਗਏ ਆ ਕਿ ਇੰਡੀਆ ਪੋਸਟ ਨੇ ਡਾਕ ਕੇਂਦਰ ਸ਼ੁਰੂ ਕਰਕੇ ਸਾਨੂੰ ਕੰਪੀਟੀਸ਼ਨ ਦੇਣਾ ਸ਼ੁਰੂ।